ਪੰਜਾਬ ਇੱਕ ਸਰਹੱਦੀ ਸੂਬਾ ਹੈ ਔਰ ਪੰਜਾਬ ਦੇ ਨਾਲ ਪਾਕਿਸਤਾਨ ਲੱਗਦਾ, ਜਿਹੜਾ ਹਿੰਦੁਸਤਾਨ ਦਾ ਮੈਂ ਸਮਝਦਾ ਕੋਈ ਮਿੱਤਰ ਦੇਸ਼ ਕਮ ਸੇ ਕਮ ਨਹੀਂ ਮੰਨਿਆ ਜਾ ਸਕਦਾ। ਔਰ ਮਿੱਤਰ ਦੇਸ਼ ਤਾਂ ਕਿਆ, ਉਹ ਪੰਜਾਬ 'ਚ ਗੜਬੜ ਕਰਵਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਇਸ ਕਰਕੇ ਪੰਜਾਬ 'ਚ ਉਸ ਤਰੀਕੇ ਦੀ ਲੀਡਰਸ਼ਿਪ ਦੀ ਜ਼ਰੂਰਤ ਹੈ ਜਿਹੜੀ ਰਾਸ਼ਟਰ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਬੀਆਂ ਨੂੰ ਇਕੱਠਾ ਕਰ ਸਕੇ। ਪੰਜਾਬੀਆਂ, ਜਿਹੜੇ ਲੋਕ ਪੰਜਾਬੀਆਂ 'ਚ ਮਜ਼ਹਬ ਦੇ ਦੀਵਾਰ ਖੜ੍ਹੀ ਕਰਕੇ ਉਹਨਾਂ ਨੂੰ ਅਲੱਗ-ਅਲੱਗ ਕਰਨਾ ਚਾਹੁੰਦੇ ਆ, ਉਸ ਇਸ਼ੂ ਨੂੰ ਖਤਮ ਕਰਕੇ ਮਜ਼ਹਬ ਦਾ ਲਾਭ ਲੈ ਕੇ ਪੰਜਾਬੀਆਂ ਨੂੰ ਤੋੜਨ ਦੀ ਬਜਾਏ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੇ। ਪੰਜਾਬ 'ਚ ਨਸ਼ਿਆਂ ਦਾ ਬਹੁਤ ਵੱਡਾ ਮੁੱਦਾ ਹੈ। ਮੈਂ ਨਸ਼ਿਆਂ ਦੇ ਮੁੱਦੇ ਨੂੰ ਆਈਸੋਲੇਸ਼ਨ 'ਚ ਨਹੀਂ ਦੇਖਦਾ। ਇਹ ਨਸ਼ਿਆਂ ਦਾ ਮੁੱਦਾ ਜਿਹੜਾ ਹੈ, ਇਹ ਪਾਕਿਸਤਾਨ ਨਾਲ ਵੀ ਜੁੜਿਆ ਵਾ। ਇੰਗਲੈਂਡ ਵਾਲਿਆਂ ਨੇ ਚੀਨ ਤੇ ਹਮਲਾ ਕਰਕੇ, that was called opium war, ਵੀ ਚੀਨ ਦੇ ਲੋਕ ਫੀਮ ਖਾਣ ਲੱਗ ਪੈਣ ਤਾਂ ਕਿ ਬਿਲਕੁਲ ਨਿਕੰਮੇ ਹੋ ਜਾਣ। ਇੰਗਲੈਂਡ ਦੀ ਰਣਨੀਤੀ ਬਹੁਤ ਲੰਬੇ ਸਮਾਂ ਤੱਕ ਰਹੀ। ਇਸੇ ਤਰੀਕੇ ਨਾਲ ਪਾਕਿਸਤਾਨ ਦਾ ਇੰਟਰਸਟ ਇਹ ਹੈ ਵੀ ਜਿਹੜਾ ਸਰਹੱਦੀ ਸੂਬਾ ਕਿਸੇ ਤਰੀਕੇ ਨਾਲ ਨਸ਼ਿਆਂ ਤੇ ਲੱਗ ਜਾਵੇ ਔਰ ਇਹ ਪੂਰੀ ਜਨਰੇਸ਼ਨ ਨਸ਼ੇੜੀ ਹੋ ਜਾਵੇ ਤਾਂ ਕਿ ਇਸ ਸੂਬੇ ਨੂੰ ਖਤਮ ਕੀਤਾ ਜਾ ਸਕੇ। ਬਦਕਿਸਮਤੀ ਨਾਲ ਹਜੇ ਤੱਕ ਪੰਜਾਬ 'ਚ ਜਿੰਨੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਸ਼ਾਇਦ ਇਹਨੂੰ ਇਸ ਵੱਡੇ ਪਰਸਪੈਕਟਿਵ ਸਮਝਿਆ ਨਹੀਂ ਔਰ ਪੁਲਿਸ ਦੇ ਕੁਝ ਲੋਕ ਔਰ ਪੋਲੀਟੀਕਲ ਲੋਕ ਇਸ ਪੂਰੇ ਸ਼ੜਯੰਤਰ ਦਾ ਸ਼ਿਕਾਰ ਹੋ, ਉਹ ਨਸ਼ਿਆਂ ਦੇ ਕੰਮ 'ਚ ਹੀ ਲੱਗ ਗਏ, ਉਹਦੇ 'ਚ ਪੈਸੇ ਲੱਭਣ ਲੱਗ ਪਏ। ਔਰ ਇਸ ਸ਼ੜਯੰਤਰ ਤੋਂ ਬਾਹਰ ਹੋ ਕੇ ਜਿਹੜੀ ਲੀਡਰਸ਼ਿਪ ਪੰਜਾਬ 'ਚ ਡਰੱਗਸ ਦੇ ਇਸ ਵਿਦੇਸ਼ੀ ਆਕਰਮਣ ਨੂੰ ਕੰਟਰੋਲ ਕਰ ਸਕੇ ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਉਹ ਬਚ ਸਕੇ ਔਰ ਰਾਸ਼ਟਰ ਹਿੱਤਾਂ ਦਾ ਧਿਆਨ ਰੱਖ ਕੇ ਪੰਜਾਬ ਨੂੰ ਮਜ਼ਬੂਤ ਬਣਾਵੇ ਔਰ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੇ ਔਰ ਪੰਜਾਬੀਅਤ ਦੀ ਗੱਲ ਕਰੇ, ਮੈਂ ਸਮਝਦਾ ਇਸ ਪ੍ਰਕਾਰ ਦੀ ਲੀਡਰਸ਼ਿਪ ਪੰਜਾਬ ਨੂੰ ਚਾਹੀਦੀ ਹੈ।
ਸਰ, ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਲੀਡਰਸ਼ਿਪ ਦੀ ਲੋੜ ਪੰਜਾਬ ਨੂੰ ਇਸ ਟਾਈਮ ਹੈ?
ਦੇਖੋ, ਪੰਜਾਬ ਇੱਕ ਸਰਹੱਦੀ ਸੂਬਾ ਹੈ ਔਰ ਪੰਜਾਬ ਦੇ ਨਾਲ ਪਾਕਿਸਤਾਨ ਲੱਗਦਾ, ਜਿਹੜਾ ਹਿੰਦੁਸਤਾਨ ਦਾ ਮੈਂ ਸਮਝਦਾ ਕੋਈ ਮਿੱਤਰ ਦੇਸ਼ ਕਮ ਸੇ ਕਮ ਨਹੀਂ ਮੰਨਿਆ ਜਾ ਸਕਦਾ। ਔਰ ਮਿੱਤਰ ਦੇਸ਼ ਤਾਂ ਕਿਆ, ਉਹ ਪੰਜਾਬ 'ਚ ਗੜਬੜ ਕਰਵਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਇਸ ਕਰਕੇ ਪੰਜਾਬ 'ਚ ਉਸ ਤਰੀਕੇ ਦੀ ਲੀਡਰਸ਼ਿਪ ਦੀ ਜ਼ਰੂਰਤ ਹੈ ਜਿਹੜੀ ਰਾਸ਼ਟਰ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਬੀਆਂ ਨੂੰ ਇਕੱਠਾ ਕਰ ਸਕੇ। ਪੰਜਾਬੀਆਂ, ਜਿਹੜੇ ਲੋਕ ਪੰਜਾਬੀਆਂ 'ਚ ਮਜ਼ਹਬ ਦੇ ਦੀਵਾਰ ਖੜ੍ਹੀ ਕਰਕੇ ਉਹਨਾਂ ਨੂੰ ਅਲੱਗ-ਅਲੱਗ ਕਰਨਾ ਚਾਹੁੰਦੇ ਆ, ਉਸ ਇਸ਼ੂ ਨੂੰ ਖਤਮ ਕਰਕੇ ਮਜ਼ਹਬ ਦਾ ਲਾਭ ਲੈ ਕੇ ਪੰਜਾਬੀਆਂ ਨੂੰ ਤੋੜਨ ਦੀ ਬਜਾਏ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੇ। ਔਰ ਉਹਨਾਂ ਮੁੱਦਿਆਂ ਤੇ ਜਿਸ ਤਰੀਕੇ ਨਾਲ ਪੰਜਾਬ 'ਚ ਨਸ਼ਿਆਂ ਦਾ ਬਹੁਤ ਵੱਡਾ ਮੁੱਦਾ ਹੈ, ਮੈਂ ਨਸ਼ਿਆਂ ਦੇ ਮੁੱਦੇ ਨੂੰ ਆਈਸੋਲੇਸ਼ਨ 'ਚ ਨਹੀਂ ਦੇਖਦਾ। ਇਹ ਨਸ਼ਿਆਂ ਦਾ ਮੁੱਦਾ ਜਿਹੜਾ ਹੈ, ਇਹ ਪਾਕਿਸਤਾਨ ਨਾਲ ਵੀ ਜੁੜਿਆ ਵਾ। ਜਿਸ ਤਰੀਕੇ ਨਾਲ ਤੁਹਾਡੇ ਧਿਆਨ 'ਚ ਇੰਗਲੈਂਡ ਵਾਲਿਆਂ ਨੇ ਚੀਨ ਤੇ ਹਮਲਾ ਕਰਕੇ, that was called opium war, ਵੀ ਚੀਨ ਦੇ ਲੋਕ ਫੀਮ ਖਾਣ ਲੱਗ ਪੈਣ ਤਾਂ ਕਿ ਬਿਲਕੁਲ ਨਿਕੰਮੇ ਹੋ ਜਾਣ। ਇੰਗਲੈਂਡ ਦੀ ਰਣਨੀਤੀ ਬਹੁਤ ਲੰਬੇ ਸਮਾਂ ਤੱਕ ਰਹੀ ਔਰ ਇਸ ਦੀ ਖਾਤਰ ਮਤਲਬ ਇੰਗਲੈਂਡ ਨੇ ਚੀਨ ਤੇ ਹਮਲੇ ਤੱਕ ਕੀਤੇ, ਦੋ ਓਪੀਅਮ ਵਾਰ ਲੜੇ ਗਏ ਸੀ ਚੀਨ ਦੇ। ਇਸੇ ਤਰੀਕੇ ਨਾਲ ਪਾਕਿਸਤਾਨ ਦਾ ਇੰਟਰਸਟ ਇਹ ਹੈ ਵੀ ਜਿਹੜਾ ਸਰਹੱਦੀ ਸੂਬਾ ਕਿਸੇ ਤਰੀਕੇ ਨਾਲ ਨਸ਼ਿਆਂ ਤੇ ਲੱਗ ਜਾਵੇ ਔਰ ਇਹ ਪੂਰੀ ਜਨਰੇਸ਼ਨ ਨਸ਼ੇੜੀ ਹੋ ਜਾਵੇ ਤਾਂ ਕਿ ਇਸ ਸੂਬੇ ਨੂੰ ਖਤਮ ਕੀਤਾ ਜਾ ਸਕੇ। ਔਰ ਮੈਂ ਸਮਝਦਾ ਜਿਹੜੀ ਅਮ, ਅਮ, ਅ, ਇੱਕ ਲੀਡਰਸ਼ਿਪ ਇਸ ਚੀਜ਼ ਨੂੰ ਸਮਝ ਸਕੇ, ਦੇਖੋ, ਨਸ਼ੇ ਨੂੰ ਖਤਮ ਕਰਨ ਲਈ ਪਹਿਲਾਂ ਤਾਂ ਇਸ ਨੂੰ ਸਮਝਣਾ ਜ਼ਰੂਰੀ ਹੈ ਵੀ ਇਹਦੇ ਪਿੱਛੇ ਸ਼ੜਯੰਤਰ ਕਿਆ ਆ। ਔਰ ਬਦਕਿਸਮਤੀ ਨਾਲ ਹਜੇ ਤੱਕ ਪੰਜਾਬ 'ਚ ਜਿੰਨੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਸ਼ਾਇਦ ਇਹਨੂੰ ਇਸ ਵੱਡੇ ਪਰਸਪੈਕਟਿਵ ਸਮਝਿਆ ਨਹੀਂ ਔਰ ਪੁਲਿਸ ਦੇ ਕੁਝ ਲੋਕ ਔਰ ਪੋਲੀਟੀਕਲ ਲੋਕ ਇਸ ਪੂਰੇ ਸ਼ੜਯੰਤਰ ਦਾ ਸ਼ਿਕਾਰ ਹੋ, ਉਹ ਨਸ਼ਿਆਂ ਦੇ ਕੰਮ 'ਚ ਹੀ ਲੱਗ ਗਏ, ਉਹਦੇ 'ਚ ਪੈਸੇ ਲੱਭਣ ਲੱਗ ਪਏ। ਔਰ ਇਸ ਸ਼ੜਯੰਤਰ ਤੋਂ ਬਾਹਰ ਹੋ ਕੇ ਜਿਹੜੀ ਲੀਡਰਸ਼ਿਪ ਪੰਜਾਬ 'ਚ ਡਰੱਗਸ ਦੇ ਇਸ ਵਿਦੇਸ਼ੀ ਆਕਰਮਣ ਨੂੰ ਕੰਟਰੋਲ ਕਰ ਸਕੇ ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਉਹ ਬਚ ਸਕੇ ਔਰ ਰਾਸ਼ਟਰ ਹਿੱਤਾਂ ਦਾ ਧਿਆਨ ਰੱਖ ਕੇ ਪੰਜਾਬ ਨੂੰ ਮਜ਼ਬੂਤ ਬਣਾਵੇ ਔਰ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੇ ਔਰ ਪੰਜਾਬੀਅਤ ਦੀ ਗੱਲ ਕਰੇ, ਮੈਂ ਸਮਝਦਾ ਇਸ ਪ੍ਰਕਾਰ ਦੀ ਲੀਡਰਸ਼ਿਪ ਪੰਜਾਬ ਨੂੰ ਚਾਹੀਦੀ ਹੈ। ਔਰ ਮੈਨੂੰ ਆਸ ਆ ਵੀ ਪੰਜਾਬ ਦੇ ਲੋਕਾਂ ਦਾ ਕਲਚਰਲ ਔਰ ਪੋਲੀਟੀਕਲ ਬਿਹੇਵੀਅਰ ਜਿਹੜਾ ਹੈ, ਉਹ ਅਖੀਰ ਵਿੱਚ ਇਸੀ ਲਾਈਨ ਤੇ ਜਾਊਗਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।